ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ samrath boutique ਦੇ ਉੱਤੇ। ਜੇਕਰ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਹੈ, ਸਾਡੇ ਹਨਾ ਪ੍ਰਿੰਟਡ ਸੂਟ ਵਧੀਆ ਲੱਗਦੇ ਨੇ ਜਾਂ ਸਾਡਾ ਕੋਈ ਹੈਂਡ ਵਰਕ ਦਾ ਕੰਮ ਲੱਗਦਾ, ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਹੜੇ ਜਿਹੜੇ ਵੀ ਹਨਾ ਪੁੱਛਦੇ ਹੁੰਦੇ ਨੇ ਵੀ ਤੁਹਾਡਾ ਇੰਸਟਾ ਤੇ ਪੇਜ ਹੈਗਾ, ਇੰਸਟਾ ਤੇ ਪੇਜ ਆਪਣਾ ਜੀ ਸਮਰੱਥ ਬੁਟੀਕ ਦੇ ਨਾਮ ਤੇ ਹੈ ਤੇ ਫੇਸਬੁੱਕ ਤੇ ਵੀ ਆਪਣਾ ਪੇਜ ਹੈ ਸਮਰੱਥ ਬੁਟੀਕ ਦੇ ਨਾਮ ਤੇ। ਤੇ ਬਾਕੀ ਆਪਣੇ ਹਨਾ ਤੁਸੀਂ ਅੱਜ ਦੇ ਜਿਹੜੇ ਸੂਟ ਨੇ ਹਨਾ, ਕਲੈਕਸ਼ਨ ਬਹੁਤ ਸੋਹਣੀ ਹੈ, ਸੋਹਣੇ ਸੋਹਣੇ ਸੂਟ ਨੇ, ਤੁਸੀਂ ਦੇਖ ਸਕਦੇ ਹੋ ਹਨਾ। ਦਿਖਾਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲੈਕਸ਼ਨ ਰਹੂਗੀ ਜੀ ਕਾਟਨ ਦੁਪੱਟਾ ਸੂਟ ਦੀ। ਜਿਵੇਂ ਕਿ ਦੱਸਿਆ ਹੀ ਹੈ ਤੁਹਾਨੂੰ, ਸਮਰੱਥ ਬੁਟੀਕ ਜਿਹੜਾ ਆਪਣਾ ਇੰਸਟਾਗ੍ਰਾਮ ਪੇਜ ਹੈ ਜੀ, ਉਹ ਤੇ ਆਪਣੇ ਡਿਜ਼ਾਈਨ ਜਿਹੜੇ ਅਪਡੇਟ ਹੁੰਦੀ ਆ ਪਾਈ ਜਾਂਦੀ ਹੈ। ਤੁਸੀਂ ਉੱਥੇ ਸਾਡੇ ਡਿਜ਼ਾਈਨ ਚੈੱਕ ਕਰ ਸਕਦੇ ਹੋ, ਸਾਡਾ ਕੰਮ ਚੈੱਕ ਕਰ ਸਕਦੇ ਹੋ, ਕਿਉਂਕਿ ਹਨਾ ਵੀਡੀਓ ਜਿਹੜੀ ਲੰਬੀ ਹੁੰਦੀ ਆ, ਪਿਛਲੀਆਂ ਵੀਡੀਓਜ਼ ਕਾਫੀ ਭੈਣਾਂ ਹਨਾ ਘੱਟ ਦੇਖਦੀਆਂ ਨੇ, ਤਾਂ ਤੁਹਾਨੂੰ ਹਨਾ ਸਾਡਾ ਜਿਹੜਾ ਪਿਛਲਾ ਕੰਮ ਹੈ ਸਾਰਾ ਇੰਸਟਾਗ੍ਰਾਮ ਪੇਜ ਤੇ ਮਿਲ ਜੂ ਤੁਹਾਨੂੰ। ਉੱਥੇ ਜਿਹੜਾ ਤੁਸੀਂ ਕੰਮ ਚੈੱਕ ਕਰ ਸਕਦੇ ਹੋ, ਡਿਜ਼ਾਈਨ ਤੁਸੀਂ ਆਪਣੀ ਭੇਜ ਸਕਦੇ ਹੋ ਸਾਨੂੰ।
ਤੇ ਬਾਕੀ ਹਨਾ ਜਿਵੇਂ ਤੁਸੀਂ ਆਪਣੇ ਕੰਮ ਨੂੰ ਹਨਾ ਸਾਰੇ ਫੋਨ ਕਰਕੇ ਵੀ ਦੱਸਦੇ ਹੋ ਬਹੁਤ ਵਧੀਆ ਕੰਮ ਹੈ। ਜੇਕਰ ਤੁਸੀਂ ਹਨਾ ਜੇ ਤੁਹਾਨੂੰ ਕੰਮ ਵਧੀਆ ਲੱਗਦਾ, ਇੱਕ ਵਾਰ ਤੁਸੀਂ ਆਪਣੀ ਫੋਟੋ ਖਿੱਚ ਕੇ ਭੇਜ ਦਿਆ ਕਰੋ, ਆਪਾਂ ਤੁਹਾਡਾ ਜਿਹੜਾ ਫੇਸ ਹੈ ਉਹਨੂੰ ਬਲਰ ਕਰ ਦਿਆ ਕਰਾਂਗੇ, ਫੇਸ ਨਹੀਂ ਦਿਖਾਉਂਦੇ ਤੁਹਾਡਾ। ਤੇ ਜਿਹੜੇ ਹੋਰ ਵੀ ਮਤਲਬ ਸੂਟ ਲੈਣ ਵਾਲੇ ਹੁੰਦੇ ਨੇ ਨਾ, ਉਹਨਾਂ ਨੂੰ ਵੀ।
ਹਾਂਜੀ, ਜਿਹੜੀਆਂ ਨਵੀਆਂ ਭੈਣਾਂ ਸਾਡੇ ਨਾਲ ਜੁੜਦੀਆਂ ਨੇ, ਉਹਨਾਂ ਨੂੰ ਵੀ ਥੋੜਾ ਹੌਸਲਾ ਹੋ ਜਾਂਦਾ, ਹਾਂਜੀ ਵੀ ਇਹਨਾਂ ਦਾ ਕੰਮ ਪਸੰਦ ਕੀਤਾ ਗਿਆ ਤਾਂ ਇਹਨਾਂ ਨੂੰ ਫੀਡਬੈਕ ਮਿਲੀ ਹੈ ਹਨਾ। ਕਾਫੀ ਭੈਣਾਂ ਭੇਜਦੀਆਂ ਵੀ ਨੇ, ਮੈਂ ਹੀ ਥੋੜਾ ਜਿਹਾ ਹਨਾ ਅਪਲੋਡ ਕਰਨਾ ਤੋਂ ਰਹਿ ਜਾਂਦੀ ਆ ਇੰਸਟਾ
ਤੇ। ਬਾਕੀ ਹਨਾ ਜਦੋਂ ਤੁਹਾਡੇ ਸੂਟ ਪਾਏ ਹੋਏ ਦੀਆਂ ਫੋਟੋਆਂ ਸਾਡੇ ਲਵੇ ਆ ਜਾਂਦੀਆਂ ਨੇ, ਉਹ ਸਾਨੂੰ ਵੀ ਵਧੀਆ ਲੱਗਦਾ ਵੀ ਸਾਡਾ ਕੰਮ ਜਿਹੜਾ ਤੁਹਾਡੇ ਮਤਲਬ ਸੂਟ ਪਾਇਆ ਉਹ ਕਿੰਨਾ ਕੁ ਸੋਹਣਾ ਲੱਗਦਾ।
ਹਾਂਜੀ, ਬਹੁਤ ਸਾਰੀਆਂ ਫੋਟੋਜ਼ ਮੇਰੇ ਫੋਨ 'ਚ ਵੀ ਪਈਆਂ ਨੇ, ਕੋਸ਼ਿਸ਼ ਕਰੂੰਗੀ ਮੈਂ ਅੱਗੇ ਹਨਾ ਸਾਰੀਆਂ ਅਪਲੋਡ ਕਰਾਂਗੇ, ਫੇਸ ਉਹਨਾਂ ਦਾ ਜਿਹੜਾ ਹਾਈਡ ਕੀਤਾ ਜਾਊਗਾ।
ਫੇਸ ਦਾ ਤੁਸੀਂ ਚੱਕਰ ਨਾ ਮੰਨਿਆ ਕਰੋ ਹਨਾ, ਫੇਸ ਆਪਾਂ ਬਲਰ ਕਰਕੇ ਹੀ ਪਾਵਾਂਗੇ। ਚਲੋ ਅੱਜ ਦੀ ਕਲੈਕਸ਼ਨ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਕਿਵੇਂ ਦੇ ਸੂਟ ਨੇ।
ਕਾਟਨ ਦੁਪੱਟਾ ਸੂਟ ਦੀ ਕਾਫੀ ਡਿਮਾਂਡ ਰਹਿੰਦੀ ਹੈ ਜੀ। ਕਾਟਨ ਦੁਪੱਟਾ ਸੂਟ ਤੁਹਾਡੇ ਲਈ ਲੈ ਕੇ ਆਏ ਆ, ਬਹੁਤ ਹੀ ਸੌਫਟ ਜਿਹੜੀ ਕਾਟਨ ਹੋਊਗੀ, ਵਧੀਆ ਵਾਲੀ ਕਾਟਨ ਹੋਊਗੀ, ਤੇ ਜਿਹੜਾ ਇਹਨਾਂ ਦਾ ਸਟੱਫ ਹੈ ਪਿਓਰ ਕਾਟਨ ਦਾ, ਤੇ ਕਲਰ ਦੀ ਕੋਈ ਦਿੱਕਤ ਨਹੀਂ ਹੈ, ਕਲਰ ਨਹੀਂ ਨਿਕਲੂਗਾ, ਕਿਵੇਂ ਮਰਜ਼ੀ ਪਾਇਓ, ਕਿਵੇਂ ਮਰਜ਼ੀ ਹੰਡਾਇਓ, ਬਹੁਤ ਵਧੀਆ ਸਟੱਫ ਰਹਿਣ ਵਾਲਾ ਕਾਟਨ ਦਾ ਰਹੂ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੇਖੋ, ਇਹਦੇ ਨਾਲ ਬਾਟਮ ਰਹੂਗੀ ਜੀ ਇਹ ਵਾਲੀ, ਜਿਵੇਂ ਸੇਮ ਕਲਰ ਇਹ ਚ ਨੇ, ਉਹਦੀ ਜ਼ਿਗਜ਼ੈਗ ਵਾਲੀ ਜਿਹੜੀ ਬਾਟਮ ਆਊਗੀ। ਬਹੁਤ ਹੀ ਪਿਆਰਾ ਦੁਪੱਟਾ ਹੈ। ਜਿਵੇਂ ਆਪਾਂ ਨੇ ਇਹਨੂੰ ਰੈਡੀ ਕਰਨਾ ਨਾ ਸੂਟ ਨੂੰ, ਇਹ ਬਾਟਮ ਦਾ ਪੈਚ ਡਿਜ਼ਾਈਨ ਬਣਾ ਕੇ ਤੇ ਆਪਾਂ ਰੈਡੀ ਕਰਾਂਗੇ। ਇਹ ਦੇਖੋ ਤੁਸੀਂ, ਦੁਪੱਟਾ ਬਹੁਤ ਹੀ ਪਿਆਰਾ ਮੇਰੇ ਲਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਪਿਆਰਾ ਲੱਗ ਰਿਹਾ ਦੁਪੱਟਾ। ਇਹ ਦੇਖੋ, ਦੁਪੱਟੇ ਤੁਹਾਨੂੰ ਜਿਹੜੇ ਮਿਲਣਗੇ ਸਾਰੇ ਖੁੱਲੇ ਡੁੱਲੇ ਮਿਲਣਗੇ, ਪਿਓਰ ਮਲਮਲ ਦੇ ਦੁਪੱਟੇ ਹੋਣਗੇ ਜੀ, ਸੌਫਟ ਮਲਮਲ ਦੇ ਦੁਪੱਟੇ ਹੋਣਗੇ, ਮਲ ਕਾਟਨ ਦੇ ਹੀ ਸੂਟ ਹੋਣਗੇ। ਇਹ ਦੇਖੋ, ਪ੍ਰਾਈਸ ਵੀ ਇਹਨਾਂ ਦਾ ਬਿਲਕੁਲ ਜੈਨੂਇਨ ਹੈ ਜੀ, ਸਿਰਫ 1000 ਪ੍ਰਾਈਸ ਹੈ ਇਹਨਾਂ ਦਾ। ਬਹੁਤ ਹੀ ਪਿਆਰੀ ਜੀ ਜਿਹੜੀ ਪ੍ਰਿੰਟਿੰਗ ਹੈ ਜੀ, ਸਾਰੀ ਪ੍ਰਿੰਟਿੰਗ ਹੀ। ਨੈਕਸਟ ਸੂਟ ਵੀ ਬਹੁਤ ਹੀ ਪਿਆਰਾ ਹੈ, ਬਹੁਤ ਸਾਰੀਆਂ ਜਿਵੇਂ ਹਨਾ ਤੁਸੀਂ ਜਿਹੜੇ ਸਿਆਣੇ ਨੇ ਉਹ ਵੀ ਇਹ ਸੂਟ ਪਾ ਸਕਦੇ ਨੇ, ਜਿਹੜੇ ਛੋਟੀਆਂ ਭੈਣਾਂ ਨੇ ਉਹ ਵੀ ਇਹ ਸੂਟ ਬਣਵਾ ਸਕਦੀਆਂ ਨੇ। ਬਹੁਤ ਹੀ ਸੋਹਣੀ ਜਿਹੀ ਪ੍ਰਿੰਟਿੰਗ, ਬਹੁਤ ਹੀ ਪਿਆਰੇ ਜਿਹੇ ਕਲਰ ਨੇ ਜੀ। ਇਹ ਦੇਖੋ ਤੁਸੀਂ, ਗਰਮੀ 'ਚ ਆਪਾਂ ਨੂੰ ਸਾਰਿਆਂ ਨੂੰ ਹੁੰਦਾ ਠੰਡੇ ਠੰਡੇ ਜਿਹੇ ਕਲਰ ਹੋਣ ਹਨਾ ਪਾਉਣ ਵਾਲੇ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰੀ ਜਿਹੀ ਸ਼ਰਟ ਆਊਗੀ ਜੀ ਇਹਦੀ ਤੇ ਬਾਟਮ ਇਹ ਵਾਲੀ ਆਊਗੀ ਜੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜਿਹੜਾ ਬਾਟਮ ਦਾ ਤੁਹਾਨੂੰ ਮਿਲੂਗਾ। ਅੱਜ ਕੱਲ ਹਨਾ ਟ੍ਰੈਂਡ ਵੀ ਕਾਫੀ ਚੱਲ ਰਿਹਾ ਪੈਚਸ ਦਾ, ਤੁਸੀਂ ਕੰਮ ਕਰਵਾ ਸਕਦੇ ਹੋ ਸਟਿਚਿੰਗ ਤੇ ਨੈਕ ਡਿਜ਼ਾਈਨ ਬਣਵਾ ਸਕਦੇ ਹੋ। ਤੁਸੀਂ ਸਾਡੀਆਂ ਨੈਕ ਡਿਜ਼ਾਈਨ ਦੀਆਂ ਵੀਡੀਓਜ਼ ਵੀ ਦੇਖ ਸਕਦੇ ਹੋ, ਉਹਨਾਂ 'ਚ ਵੀ ਜੇ ਤੁਹਾਨੂੰ ਕੋਈ ਪਸੰਦ ਆਉਂਦਾ ਉਹ ਵੀ ਬਣਵਾ ਸਕਦੇ ਹੋ। ਬਾਕੀ ਕਿਸੇ ਵੀ ਬੁਟੀਕ ਦਾ, ਕਿਸੇ ਵੀ ਪੇਜ ਦਾ ਤੁਸੀਂ ਸਾਨੂੰ ਡਿਜ਼ਾਈਨ ਸੈਂਡ ਕਰ ਸਕਦੇ ਹੋ, ਸਟਿਚਿੰਗ ਦਾ ਆਪਾਂ ਸੇਮ ਤੁਹਾਨੂੰ ਬਣਾ ਕੇ ਦੇਵਾਂਗੇ। ਇਹ ਦੇਖੋ ਤੁਸੀਂ, ਇਹਦਾ ਵੀ ਬਹੁਤ ਹੀ ਪਿਆਰਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਖੂਬਸੂਰਤ ਤੇ ਮਲਮਲ ਦਾ ਦੁਪੱਟਾ ਆਊਗਾ ਜੀ। ਇਹ ਦੇਖੋ, ਇਸ ਤਰ੍ਹਾਂ ਦੀ ਪ੍ਰਿੰਟਿੰਗ ਦੁਪੱਟੇ ਦੀ ਆਊਗੀ। 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਤੁਹਾਨੂੰ ਮਿਲੂਗਾ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆਊਗੀ ਜੀ। ਬਹੁਤ ਪਿਆਰੇ ਨੇ ਜੀ ਸੂਟ ਸਾਰੇ। ਜਿਹੜਾ ਥਰਡ ਸੂਟ ਆ ਆਪਣਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਤੇ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਜਿਹੜਾ ਬਾਟਮ ਦਾ ਆਊਗਾ। ਇਹ ਦੇਖੋ, ਇਹ ਵਾਲਾ ਤੁਹਾਨੂੰ ਸ਼ਰਟ ਦਾ ਮਿਲੂਗਾ, ਨਾਲ ਇਹਦੇ ਦੇਖੋ ਇਸ ਤਰ੍ਹਾਂ ਪੱਟੀ ਮਿਲੂਗੀ। ਇਹਨੂੰ ਵੀ ਤੁਸੀਂ ਡਿਜ਼ਾਈਨ ਬਣਵਾ ਸਕਦੇ ਹੋ ਇਹਦਾ ਤੇ ਬਾਟਮ ਚੋਂ ਵੀ ਲੈ ਕੇ ਤੁਸੀਂ ਬਣਵਾ ਸਕਦੇ ਹੋ। ਇਹ ਵਾਲੀ ਆਊਗੀ ਜੀ ਬਾਟਮ। ਜੇ ਤੁਸੀਂ ਇਹਨੂੰ ਪ੍ਰਿੰਟ ਸ਼ਰਟ ਬਣਵਾਉਣੀ ਹੈ, ਬੂਟਿਆਂ ਵਾਲੀ ਜਿਹੜੀ ਹੈ ਬਾਟਮ ਬਣਾਉਣੀ ਹੈ, ਇਹ ਵੀ ਬਣਾ ਸਕਦੇ ਹੋ, ਕਿਉਂਕਿ ਇਹਦੇ ਬੂਟਿਆਂ ਦੇ ਪੈਚ ਲਾ ਕੇ ਗਿੱਠ ਗਿੱਠ ਚੌੜਾ ਪੈਚ ਲੱਗਿਆ, ਬਹੁਤ ਪਿਆਰਾ ਲੱਗਣ ਵਾਲਾ ਇਹਦਾ। ਇਸ ਤਰ੍ਹਾਂ ਇਹ ਚੋਂ ਜੇ ਆਪਾਂ ਬਾਟਮ ਚੋਂ ਕੱਢ ਕੇ ਸ਼ਰਟ ਦੇ ਉੱਪਰ ਲਾਉਣੇ ਆ, ਬਹੁਤ ਪਿਆਰਾ ਬਣੂਗਾ। ਇਹ ਤੁਹਾਡੀ ਇੱਛਾ, ਕਿਵੇਂ ਮਰਜ਼ੀ ਬਣਾ ਲਿਓ। ਅੱਜ ਕੱਲ ਹੁਣ ਜਿਵੇਂ ਹਨਾ ਪ੍ਰਿੰਟਡ ਸਲਵਾਰਾਂ ਵੀ ਬਣਾਉਣ ਲੱਗੇ, ਪਲੇਨ ਸ਼ਰਟ ਦੇ ਨਾਲ ਵਰਕ ਵਾਲੀ ਨਾਲ ਐਵੇਂ ਵੀ ਬਣਵਾ ਸਕਦੇ ਹੋ। ਬਾਕੀ ਇਹਦਾ ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਜਿਹਾ, ਬਹੁਤ ਹੀ ਸੋਹਣਾ ਜਿਹਾ ਦੁਪੱਟਾ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਨੇ ਜੀ। ਇੱਕ ਵੀ ਸੂਟ ਇਹਨਾਂ ਚੋਂ ਛੱਡਣ ਵਾਲਾ ਨਹੀਂ ਹੈ। ਇਹ ਦੇਖੋ ਤੁਸੀਂ, ਕਿੰਨੀ ਸੋਹਣੀ ਪ੍ਰਿੰਟਿੰਗ ਹੈ ਤੇ ਕਿੰਨਾ ਸੋਹਣਾ ਜਿਹੜਾ ਕਲਰ ਹੈ ਇਹਦਾ। ਤੇ ਇਹਨਾਂ ਨੂੰ ਤੁਸੀਂ ਲੇਸ ਨਾਲ ਵੀ ਡਿਜ਼ਾਈਨ ਕਰ ਸਕਦੇ ਹੋ, ਸਿੰਪਲ ਵੀ ਸਟਿਚ ਕਰਵਾ ਸਕਦੇ ਹੋ। ਇਹ ਵੀ ਬਹੁਤ ਪਿਆਰਾ ਕਲਰ ਹੈ। ਔਰੇਂਜ ਕਲਰ ਨੇ ਜਿਹੜੇ ਉਹ ਘੱਟ ਹੀ ਆਉਂਦੇ ਹੁੰਦੇ ਨੇ ਜੀ, ਜਿਹੜੇ ਕਾਟਨ ਸਟੱਫ 'ਚ ਔਰੇਂਜ ਕਿਸੇ ਕਿਸੇ 'ਚ ਹੀ ਆਉਂਦਾ ਹੁੰਦਾ। ਇਹ ਦੇਖੋ ਤੁਸੀਂ, ਸੇਮ ਸਕਾਈ ਵਾਲਾ ਜਿਹੜਾ ਪ੍ਰਿੰਟ ਰਹੂਗਾ, ਇਸ ਤਰ੍ਹਾਂ ਦਾ ਪ੍ਰਿੰਟ ਆ ਗਿਆ। ਇਹ ਦੇਖੋ, ਇਹ ਪ੍ਰਿੰਟ ਆ ਗਿਆ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਖੂਬਸੂਰਤ। ਤੇ ਇਹ ਵਾਲਾ ਆ ਗਿਆ ਜੀ ਬਾਟਮ ਦਾ ਪ੍ਰਿੰਟ। ਸਟੱਫ ਦੀ ਕੋਈ ਟੈਨਸ਼ਨ ਨਾ ਲਿਓ ਵੀ ਸਟੱਫ ਨਾ ਮਾੜਾ ਆ ਜੇ, ਨਵੀਆਂ ਭੈਣਾਂ ਨੂੰ ਹੁੰਦਾ ਹਨਾ ਡਾਊਟ ਥੋੜਾ ਜਿਹਾ ਹੁੰਦਾ, ਫੇਕ ਦਾ ਵੀ ਹੁੰਦਾ, ਤੇ ਉਹ ਟੈਨਸ਼ਨ ਨਾ ਲਿਓ ਜੀ, ਸਟੱਫ ਪੂਰਾ ਵਧੀਆ ਹੋਊ, ਗਾਰੰਟੀ ਹੋਊ ਸਾਡੀ। 1000 ਦੇ ਤੁਹਾਨੂੰ ਇਹ ਸੂਟ ਮਿਲਣਗੇ। ਇੱਕ ਭੈਣ ਦਾ ਮੈਨੂੰ ਮੈਸੇਜ ਵੀ ਆਇਆ ਸੀ, ਸਾਡੇ ਨਾਲ ਜੀ ਪਹਿਲਾਂ ਵੀ ਫਰਾਡ ਹੋ ਚੁੱਕਿਆ। ਮੈਂ ਉਹਨਾਂ ਨੂੰ ਆਖਿਆ ਤੁਸੀਂ ਉਹਨਾਂ ਦਾ ਇੰਸਟਾਗ੍ਰਾਮ ਪੇਜ, ਕੋਈ YouTube page check ਕੀਤਾ? ਉਹ ਕਹਿੰਦੇ ਇੰਸਟਾਗ੍ਰਾਮ ਪੇਜ ਸੀ, ਬਹੁਤ ਸਸਤੇ ਸਸਤੇ ਜਿਹੜੇ ਉਹਨਾਂ ਨੇ ਰੇਂਜ ਰੱਖੀ ਸੀ ਸੂਟਾਂ ਦੀ। ਇਹ ਦੇਖੋ ਇਹਦਾ ਦੁਪੱਟਾ, ਪਰ ਕੀ ਹੋਇਆ ਹਨਾ, ਉਹ ਫਸ ਗਏ ਵੀ ਸਾਨੂੰ ਹਨਾ ਸਸਤਾ ਸੂਟ ਮਿਲ ਰਿਹਾ, ਉਹਨਾਂ ਨੇ ਬਾਏ ਕਰ ਲਿਆ ਸੂਟ। ਪਿੱਛੋਂ ਉਹਨਾਂ ਨੇ ਸਕਰੀਨਸ਼ਾਟ ਭੇਜੇ ਨੇ, ਮੈਸੇਜ ਕੀਤੇ ਹੋਏ ਉਹਨਾਂ ਦੇ, ਕੋਈ ਉਹਨਾਂ ਨੂੰ ਰਿਪਲਾਈ ਨਹੀਂ ਸੀ ਮਿਲ ਰਿਹਾ। ਜਦੋਂ ਉਹਨਾਂ ਨੇ ਮੈਨੂੰ ਆਈਡੀ ਭੇਜੀ, ਉਹ ਕਹਿੰਦੇ ਜੀ ਇਹ ਤਾਂ ਫੇਕ ਹੈ। ਫਿਰ ਮੈਂ ਉਹਨਾਂ ਨੂੰ ਓਰੀਜਨਲ ਆਈਡੀ ਭੇਜੀ ਉਹ ਸ਼ਾਪ ਦੀ ਵੀ ਇਹ ਅਸਲੀ ਹੈ। ਤੁਸੀਂ ਹਨਾ ਜਿਵੇਂ ਉਹਨਾਂ ਨੇ ਕੀ ਹੋਇਆ, ਗਲਤੀ ਕਿੱਥੇ ਹੋ ਗਈ, ਉਹਨਾਂ ਨੇ ਨਾ ਫੋਨ ਕਾਲ ਕੀਤਾ ਨਾ ਕੋਈ ਵੌਇਸ ਮੈਸੇਜ, ਵੀ ਉਹਨਾਂ ਨੂੰ ਹਨਾ ਪੂਰਾ ਤਾਂ ਕਲੀਅਰ ਹੋ ਜਾਂਦਾ ਵੀ ਹਾਂ ਜਿਹੜੇ ਵੀਡੀਓ ਬਣਾ ਰਹੇ ਨੇ, ਜਿਹੜੇ ਹਨਾ ਸ਼ਾਪ ਚਲਾ ਰਹੇ ਨੇ, ਉਹਨਾਂ ਨਾਲ ਅਸੀਂ ਡੀਲ ਕਰ ਰਹੇ ਹਾਂ। ਪਰ ਹਨਾ ਉੱਥੇ ਤੁਸੀਂ ਕਨਫਰਮ ਕਰ ਲਿਆ ਕਰੋ ਕਾਲ ਕਰਕੇ। ਜਿਵੇਂ ਤੁਸੀਂ ਸਾਨੂੰ ਫੋਨ ਕਰੋਗੇ, ਮੈਂ ਹੀ ਅਟੈਂਡ ਕਰਨਾ ਫੋਨ, ਤੁਹਾਡੀ ਵੀ ਤਸੱਲੀ ਹੋ ਜੂ, ਹਾਂਜੀ ਵੀ ਇਸੇ ਮੈਡਮ ਨਾਲ ਆਪਾਂ ਡੀਲ ਕਰ ਰਹੇ ਹਾਂ। ਫਿਰ ਉੱਥੇ ਕਲੀਅਰ ਹੋ ਜਾਂਦਾ ਵੀ ਤੁਸੀਂ ਮੇਰੇ ਨਾਲ ਹੀ ਡੀਲ ਕਰ ਰਹੇ ਹੋ। ਤੇ ਹਾਂਜੀ, ਇਹ ਸੀ ਆਪਣਾ ਲਾਸਟ। ਬਾਕੀ ਜਿਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਜਲਦੀ ਸਕਰੀਨਸ਼ਾਟਸ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। 1000 ਪ੍ਰਾਈਸ ਰਹੂਗਾ ਜੀ, ਕਲੀਅਰ ਕਰਤਾ ਸੀ, ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਨਵੀਆਂ ਭੈਣਾਂ ਸਾਨੂੰ WhatsApp ਤੇ ਮੈਸੇਜ ਕਰਨਗੀਆਂ ਤਾਂ ਤੁਹਾਨੂੰ ਗਰੁੱਪ ਦਾ ਜਿਹੜਾ ਲਿੰਕ ਆ ਜਾਊਗਾ, ਤੇ ਗਰੁੱਪ 'ਚ ਆਪਣੇ ਜਿਹੜੇ ਪਹਿਲਾਂ ਅਪਡੇਟ ਆਉਂਦੀ ਹੈ ਜੀ ਸੂਟਾਂ ਰਿਲੇਟਡ, ਆਪਾਂ ਉੱਥੇ ਪ੍ਰਿੰਟ ਪਹਿਲਾਂ ਸ਼ੇਅਰ ਕਰਦੇ ਹਾਂ, ਵੀਡੀਓਜ਼ ਬਾਅਦ ਚ ਆਉਂਦੀਆਂ ਨੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ।
ਧੰਨਵਾਦ ਜੀ ਸਾਰੀਆਂ ਭੈਣਾਂ ਦਾ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ।